ਮਾਲ ਦੀਆਂ ਪੌੜੀਆਂ ਉਤਰਦਿਆਂ ਮੈਂ ਬਹੁਤ ਥੱਕ ਗਈ ਸੀ। ਆਖਰੀ ਪੌੜੀ ਉਤਰ ਕੇ ਖੜ੍ਹੇ-ਖੜ੍ਹੇ ਹੀ ਥੋੜ੍ਹਾ ਸੁਸਤਾਉਣ ਲੱਗ ਪਈ। ਤਦੇ ਪਿੱਛੋਂ ਇੱਕ ਮੋਟਰਸਾਈਕਲ ਤੇਜ਼ੀ ਨਾਲ ਆਇਆ ਤੇ ਉਸ ਦੇ ਪਿੱਛੇ ਬੈਠੇ ਨੌਜਵਾਨ ਨੇ ਝਪਟਾ ਮਾਰ ਕੇ ਇੱਕੋ ਝਟਕੇ ਨਾਲ ਮੇਰੇ ਗਲ 'ਚੋਂ ਸੋਨੇ ਦੀ ਚੇਨ ਤੋੜ ਲਈ ਤੇ ਪਲ ਝਪਕਦੇ ਹੀ ਮੋਟਰਸਾਈਕਲ ਗਾਇਬ ਹੋ ਗਿਆ। ਮੇਰੇ ਮੂੰਹੋਂ ਕੋਈ ਬੋਲ ਨਿਕਲ ਪਾਉਂਦਾ, ਇਹ ਤੋਂ ਪਹਿਲਾਂ ਹੀ ਇੱਕ ਦੋ ਗਵਾਹ ਚੋਰ ਚੋਰ ਚੀਕਦੇ ਹੋਏ ਮੋਟਰਸਾਈਕਲ ਦੇ ਪਿੱਛੇ ਦੌੜੇ, ਪਰ 5 ਮਿੰਟ ਬਾਅਦ ਹੀ ਮੂੰਹ ਲਟਕਾਈ ਵਾਪਸ ਮੁੜ ਆਏ। ਪੰਛੀ ਉੱਡ ਚੁੱਕਿਆ ਸੀ। ਮੇਰੇ ਆਲੇ ਦੁਆਲੇ ਭੀੜ ਜੰਮਣ ਲੱਗ ਪਈ। ਹਫੜਾ ਦਫੜੀ ਵੱਧਦੀ ਜਾ ਰਹੀ ਸੀ। ਥਕਾਵਟ ਤੇ ਘੁਟਣ ਕਾਰਨ ਮੈਨੂੰ ਚੱਕਰ ਆਉਣ ਲੱਗ ਪਏ। ਇਸ ਤੋਂ ਪਹਿਲਾਂ ਕਿ ਮੈਂ ਹੋਸ਼ ਗੁਆ ਕੇ ਧਰਤੀ ਤੇ ਡਿੱਗਦੀ, ਦੋ ਮਜ਼ਬੂਤ ਬਾਹਾਂ ਨੇ ਮੈਨੂੰ ਆ ਕੇ ਫੜ ਲਿਆ। ਹਵਾ ਆਉਣ ਦਿਓ ਹਵਾ, ਤੁਸੀਂ ਲੋਕ ਪਾਣੀ ਲਿਆਓ। ਬੇਹੋਸ਼ ਹੋਣ ਤੋਂ ਪਹਿਲਾਂ ਮੈਨੂੰ ਇਹੀ ਸ਼ਬਦ ਸੁਣਾਈ ਦਿੱਤੇ ਸੀ। ਮੈਂ ਪਲਕਾਂ ਝਪਕਾਉਂਦੀ ਹੋਈ ਜਦੋਂ ਮੁੜ ਅੱਖਾਂ ਖੋਲ੍ਹੀਆਂ ਤਾਂ ਭੀੜ ਖਿੰਡ ਚੁੱਕੀ ਸੀ। ਲੋਕ ਖੜ੍ਹੇ ਗੱਲਾਂ ਕਰ ਰਹੇ ਸੀ। ਮੈਂ ਮਾਲ ਦੀ ਆਖਰੀ ਪੌੜੀ ਤੇ ਪਈ ਸੀ ਤੇ ਮੇਰਾ ਸਿਰ ਇੱਕ ਨੌਜਵਾਨ ਦੀ ਗੋਦ ਵਿੱਚ ਸੀ। ਹੌਲੀ-ਹੌਲੀ ਉਹ ਇੱਕ ਫਾਈਲ ਦੇ ਨਾਲ ਮੇਰੇ ਤੇ ਹਵਾ ਕਰ ਰਿਹਾ ਸੀ। ਕਿਵੇਂ ਹੈ ਤਬੀਅਤ ਮਾਤਾ ਜੀ? ਉਹਨੇ ਪੁੱਛਿਆ। ਮੈਂ ਠੀਕ ਹਾਂ, ਕਹਿੰਦਿਆਂ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਸਹਾਰਾ ਦੇ ਕੇ ਮੈਨੂੰ ਬਿਠਾਤਾ। ਮਾਂ ਜੀ, ਆਹ ਸੋਨੇ ਦੀ ਚੇਨ ਪਹਿਨ ਕੇ ਨਾ ਨਿਕਲਿਆ ਕਰੋ। ਹੁਣ ਤਾਂ ਪੁਲਿਸ ਵਿੱਚ ਰਿਪੋਰਟ ਲਿਖਾਉਣ ਨਾਲ ਵੀ ਕੁਝ ਨਹੀਂ ਹੋਣਾ। ਸ਼ੁਕਰ ਮਨਾਓ ਚੇਨ ਹੀ ਗਈ ਆ, ਤੁਹਾਡਾ ਗਲ ਬਚ ਗਿਆ। ਆਸੇ-ਪਾਸੇ ਖੜ੍ਹੇ ਲੋਕ ਸਲਾਹ ਦੇ ਰਹੇ ਸੀ, ਪਰ ਮੇਰੇ ਕੋਲ ਚੁੱਪ ਰਹਿਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਮਨ ਵਿੱਚ ਗੁੱਸਾ ਫੁੱਟ ਰਿਹਾ ਸੀ। ਇਹੀ ਹੈ ਸਾਡੀ ਅੱਜ ਦੀ ਪੀੜ੍ਹੀ, ਦੇਸ਼ ਦਾ ਭਵਿੱਖ। ਹੱਟੇ-ਕੱਟੇ ਨੌਜਵਾਨ ਬਜ਼ੁਰਗਾਂ ਦਾ ਸਹਾਰਾ ਬਣਨ ਦੀ ਬਜਾਏ ਉਹਨਾਂ ਨੂੰ ਲੁੱਟ ਰਹੇ ਨੇ। ਭਾਰਤੀ ਸੰਸਕ੍ਰਿਤੀ ਦਾ ਮਜ਼ਾਕ ਉਡਾ ਰਹੇ ਨੇ। ਤੁਸੀਂ ਕਿੱਥੇ ਰਹਿੰਦੇ ਹੋ? ਮੈਂ ਛੱਡ ਦਿੰਨਾ ਤੁਹਾਨੂੰ। ਨੌਜਵਾਨ ਹੁਣ ਖੜ੍ਹਾ ਹੋ ਗਿਆ ਸੀ। ਇੱਥੇ ਮਾਲ ਦੇ ਨੇੜੇ ਪਿੱਛੇ ਵਾਲੀ ਗਲੀ 'ਚ ਰਹਿੰਦੀ ਹਾਂ। ਬਾਈਕ ਤੇ ਬੈਠ ਜਾਓ, ਮੈਨੂੰ ਪਿੱਛੋਂ ਮਜ਼ਬੂਤੀ ਨਾਲ ਫੜ ਲਓ। ਮੈਂ ਕਹਿਣਾ ਚਾਹੁੰਦੀ ਸੀ ਕਿ ਮੈਂ ਪੈਦਲ ਹੀ ਚਲੀ ਜਾਊਂਗੀ, ਪਰ ਕੁਝ ਕਦਮਾਂ ਦਾ ਫਾਸਲਾ ਮੀਲਾਂ ਦਾ ਸਫ਼ਰ ਲੱਗਣ ਲੱਗ ਪਿਆ। ਇਸ ਲਈ ਮੈਂ ਉਹਦੀ ਗੱਲ ਮੰਨਣ ਵਿੱਚ ਹੀ ਭਲਾਈ ਸਮਝੀ। ਬਾਈਕ ਚੱਲੀ ਤਾਂ ਠੰਡੀ ਹਵਾ ਦੇ ਝੋਂਕਿਆਂ ਨਾਲ ਮੇਰੀ ਤਬੀਅਤ ਹੋਰ ਸੰਭਲ ਗਈ। ਪੁਰਾਣੇ ਦਿਨਾਂ ਦੀ ਯਾਦ ਆ ਗਈ, ਜਦੋਂ ਮੈਂ, ਸਿਮਰਨ, ਹਰਪ੍ਰੀਤ ਸਕੂਟਰ ਤੇ ਉਹਨਾਂ ਦੇ ਪਾਪਾ ਨਾਲ ਪਿਕਚਰ ਦੇਖਣ ਜਾਂ ਖਰੀਦਦਾਰੀ ਕਰਨ ਜਾਂਦੀ ਸੀ। ਸਿਮਰਨ ਅੱਗੇ ਖੜ੍ਹੀ ਹੋ ਜਾਂਦੀ, ਹਰਪ੍ਰੀਤ ਮੇਰੀ ਗੋਦ ਵਿੱਚ। ਸਕੂਟਰ ਦੀ ਸਪੀਡ ਪਕੜਦਿਆਂ ਹੀ ਸੰਯੁਕਤ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ, ਚਿੰਤਾਵਾਂ ਪਿੱਛੇ ਛੁੱਟ ਜਾਂਦੀਆਂ ਤੇ ਖੁੱਲ੍ਹੀ ਹਵਾ 'ਚ ਮਨ ਇੱਕਦਮ ਹਲਕਾ ਹੋ ਜਾਂਦਾ ਸੀ। ਕਦੇ-ਕਦੇ ਤਾਂ ਬਿਨਾਂ ਕਿਸੇ ਖਾਸ ਕੰਮ ਦੇ ਹੀ ਮੈਂ ਦੋਹਾਂ ਕੁੜੀਆਂ ਨੂੰ ਲੱਦ ਕੇ ਉਹਦੇ ਨਾਲ ਨਿਕਲ ਪੈਂਦੀ। ਜ਼ਿੰਦਗੀ ਦੀਆਂ ਉਹਨਾਂ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਮੁੱਲ ਹੁਣ ਸਮਝ ਆਉਂਦਾ ਹੈ।
ਬਸ ਇੱਥੇ ਨੀਲੇ ਗੇਟ ਦੇ ਬਾਹਰ ਉਤਾਰ ਦੇ। ਮਿੰਟਾਂ ਦਾ ਫਾਸਲਾ ਸਕਿੰਟਾਂ 'ਚ ਤੈਅ ਹੋ ਗਿਆ ਸੀ। ਇੱਥੇ ਤਾਂ ਤਾਲਾ ਲੱਗਿਆ ਹੋਇਆ, ਨੌਜਵਾਨ ਨੇ ਹੈਰਾਨ ਹੋ ਕੇ ਪੁੱਛਿਆ। ਮੈਂ ਹੱਸਦਿਆਂ ਚਾਬੀ ਕੱਢ ਲਈ। ਚੇਨ ਜਾਣ ਦਾ ਗਮ ਕਾਫੀ ਹੱਦ ਤੱਕ ਘਟ ਗਿਆ ਸੀ। ਇਹ ਇਸ ਲਈ ਕਿ ਮੈਂ ਇਕੱਲੀ ਰਹਿੰਦੀ ਸੀ। ਆ ਜਾਓ, ਅੰਦਰ ਆ ਜਾਓ। ਤਾਲਾ ਖੋਲ੍ਹ ਕੇ ਮੈਂ ਉਹਨੂੰ ਅੰਦਰ ਲੈ ਆਈ। ਫਰਿੱਜ 'ਚੋਂ ਪਾਣੀ ਦੀ ਬੋਤਲ ਕੱਢੀ, ਆਪ ਵੀ ਪੀਤਾ, ਉਹਨੂੰ ਵੀ ਪਿਆਇਆ। ਨੌਜਵਾਨ ਬੈਠਕ ਵਿੱਚ ਸਜੀਆਂ ਤਸਵੀਰਾਂ ਦੇਖ ਰਿਹਾ ਸੀ। ਇਹ ਮੇਰੇ ਪਤੀ ਨੇ, ਜੋ ਹੁਣ ਨਹੀਂ ਰਹੇ। ਇਹ ਦੋਹਾਂ ਧੀਆਂ ਤੇ ਉਹਨਾਂ ਦੇ ਪਰਿਵਾਰ ਨੇ, ਜੋ ਹੁਣ ਯੂਰਪ 'ਚ ਸੈਟਲ ਨੇ। ਦੋ ਵਾਰ ਮੈਨੂੰ ਵੀ ਉੱਥੇ ਲੈ ਗਈਆਂ, ਪਰ ਮੈਂ ਮਹੀਨੇ ਤੋਂ ਵੱਧ ਉੱਥੇ ਨਹੀਂ ਰਹਿ ਸਕਦੀ। ਕਿਉਂ? ਬਸ ਐਵੇਂ ਮਨ ਨਹੀਂ ਲੱਗਦਾ ਮੇਰਾ। ਜਵਾਈ ਮਾਂ ਵਾਂਗ ਪਿਆਰ ਦਿੰਦੇ ਨੇ, ਸਤਿਕਾਰ ਕਰਦੇ ਨੇ, ਪਰ ਮੇਰਾ ਮਨ ਤਾਂ ਇੱਥੇ ਭਾਰਤ 'ਚ ਹੀ ਅਟਕਿਆ ਪਿਆ। ਪਤਾ ਨਹੀਂ ਕਿ ਇਹ ਮੇਰੇ ਵਿੱਚ ਅਟਕੇ ਪੰਜਾਬੀ ਸੰਸਕਾਰ ਨੇ ਜਾਂ ਫਿਰ ਕੁਝ ਹੋਰ। ਵੈਸੇ ਇੱਥੇ ਮੇਰਾ ਸਮਾਂ ਬਹੁਤ ਵਧੀਆ ਗੁਜ਼ਰਦਾ ਹੈ। ਪਾਠ ਪੂਜਾ, ਆਸੇ-ਪਾਸੇ ਦੀਆਂ ਔਰਤਾਂ, ਨੂੰਹਾਂ, ਕੁੜੀਆਂ ਨਾਲ ਗੱਲਾਂ ਬਾਤਾਂ। ਕਦੇ ਉਹ ਇੱਥੇ ਆ ਜਾਂਦੀਆਂ ਨੇ, ਕਦੇ ਮੈਨੂੰ ਸੱਦ ਲੈਂਦੀਆਂ ਨੇ। ਲਓ, ਮੈਂ ਵੀ ਕੀ ਆਪਣੀ ਰਾਮ ਕਹਾਣੀ ਲੈ ਕੇ ਬਹਿ ਗਈ। ਚਾਹ ਪੀਓਗੇ ਜਾਂ ਸ਼ਰਬਤ? ਬਸ ਜੀ ਕੁਝ ਨਹੀਂ, ਹਸਪਤਾਲ ਜਾ ਰਹੇ ਹਾਂ। ਹਸਪਤਾਲ ਕਿਉਂ? ਕੋਈ ਬਿਮਾਰ ਆ? ਮੈਂ ਵਿਚਕਾਰ ਹੀ ਬੋਲ ਪਈ। ਔਰ ਨਹੀਂ ਨਹੀਂ, ਮੈਂ ਡਾਕਟਰ ਹਾਂ, ਡਿਊਟੀ ਤੇ ਜਾ ਰਿਹਾ। ਇੱਥੋਂ ਤੀਜੀ ਗਲੀ ਵਿੱਚ ਨਾਲੰਦਾ ਸਕੂਲ ਦੇ ਕੋਲ ਰਹਿਣਾ ਮੈਂ। ਕਦੇ ਫੁਰਸਤ ਵਿੱਚ ਆਉਂਗਾ ਤੁਹਾਡੀ ਚਾਹ ਪੀਣ। ਅੱਛਾ ਬੇਟਾ, ਮਦਦ ਲਈ ਬਹੁਤ ਬਹੁਤ ਧੰਨਵਾਦ। ਕੀ ਮਾਤਾ ਜੀ, ਤੁਸੀਂ ਵੀ ਬਸ, ਨਾਲੇ ਬੇਟਾ ਵੀ ਕਹਿੰਦੇ ਹੋ, ਨਾਲੇ ਧੰਨਵਾਦ ਵੀ ਦਿੰਦੇ ਹੋ। ਉਹ ਮੁਸਕਰਾਇਆ ਤੇ ਕਿੱਕ ਮਾਰ ਕੇ ਚੱਲਦਾ ਬਣਿਆ। ਅੰਦਰ ਆ ਕੇ ਚਾਹ ਦੇ ਕੱਪ ਸਮੇਟਦਿਆਂ ਮੈਨੂੰ ਖਿਆਲ ਆਇਆ ਕਿ ਮੈਂ ਉਹਦਾ ਨਾਮ ਤਾਂ ਪੁੱਛਿਆ ਹੀ ਨਹੀਂ। ਅਜੀਬ ਭੁੱਲੜ ਆਂ ਮੈਂ ਵੀ, ਆਪਣੀ ਸਾਰੀ ਰਾਮ ਕਹਾਣੀ ਸੁਣਾਤੀ ਤੇ ਚੰਗੇ ਇਨਸਾਨ ਦਾ ਨਾਮ ਤੱਕ ਨਹੀਂ ਪੁੱਛਿਆ। ਇਸ ਕਰਕੇ ਤਾਂ ਸਿਮਰਨ ਤੇ ਹਰਪ੍ਰੀਤ ਨੂੰ ਹਮੇਸ਼ਾ ਮੇਰੀ ਚਿੰਤਾ ਲੱਗੀ ਰਹਿੰਦੀ ਆ। ਮੈਂ ਆਪਣੇ ਹੀ ਖਿਆਲਾਂ ਦੀ ਦੁਨੀਆ ਵਿੱਚ ਗੁਆਚੀ ਸੋਚਣ ਲੱਗ ਪਈ, ਮੰਮੀ ਤੁਸੀਂ ਬਹੁਤ ਸਿੱਧੇ ਤੇ ਸਰਲ ਹੋ। ਠੀਕ ਹੈ, ਹਜੇ ਪੜੋਸ ਚੰਗਾ ਤੁਹਾਡਾ, ਰਿਸ਼ਤੇਦਾਰ ਵੀ ਸੰਭਾਲਦੇ ਰਹਿੰਦੇ ਨੇ, ਪਰ ਤੁਸੀਂ ਸਾਡੇ ਕੋਲ ਆ ਕੇ ਰਹੋ, ਅਸੀਂ ਨਿਸ਼ਚਿਤ ਹੋ ਜਾਈਏ। ਮੈਂ ਇੱਥੇ ਬਹੁਤ ਖੁਸ਼ ਹਾਂ, ਮਜ਼ੇ ਨਾਲ ਹਾਂ। ਮੇਰੇ ਬੱਚਿਓ, ਮੈਨੂੰ ਆਪਣੀਆਂ ਜੜ੍ਹਾਂ ਨਾਲ ਨਾ ਉਖਾੜੋ, ਨਹੀਂ ਤਾਂ ਮੈਂ ਮੁਰਝਾ ਜਾਵਾਂਗੀ। ਜਦੋਂ ਤੁਸੀਂ ਮੇਰੀ ਉਮਰ ਦੀਆਂ ਹੋਵੋਗੀਆਂ ਨਾ, ਤਦੇ ਮੇਰੀਆਂ ਭਾਵਨਾਵਾਂ ਨੂੰ ਸਮਝ ਸਕੋਗੀਆਂ। ਦੋਹਾਂ ਬੇਟੀਆਂ ਨੇ ਮਾਯੂਸੀ 'ਚ ਵਿਦਾ ਲਈ। ਦੋਹੇ ਜਵਾਈਆਂ ਸਮੇਤ ਦੋਵੇਂ ਧੀਆਂ ਦੀਆਂ ਵੀ ਚੰਗੀਆਂ ਨੌਕਰੀਆਂ ਨੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜਦੋਂ ਵੀ ਮੈਂ ਕੁਝ ਦੇਣਾ ਚਾਹੁੰਦੀ, ਉਹ ਨਰਮੀ ਨਾਲ ਮਨ੍ਹਾ ਕਰ ਦਿੰਦੇ ਨੇ। ਬਸ ਦੋਹਤੇ ਦੋਹਤੀਆਂ ਨੂੰ ਹੀ ਦੇ ਕੇ ਮਨ ਸੰਤੁਸ਼ਟ ਕਰ ਲੈਂਦੀ ਹਾਂ। ਪਿਛਲੀ ਵਾਰ ਜਦੋਂ ਦੋਵੇਂ ਆਈਆਂ ਸੀ ਤਾਂ ਮੈਂ ਬੈਂਕ ਤੋਂ ਆਪਣੇ ਸਾਰੇ ਗਹਿਣੇ ਕੱਢ ਲਿਆਈ ਸੀ। ਤੁਸੀਂ ਦੋਹੇ ਬਰਾਬਰ 'ਚ ਵੰਡ ਲਓ, ਮੇਰੇ ਵਰਗੇ ਪੱਕੇ ਅੰਬ ਦਾ ਕੀ ਭਰੋਸਾ, ਪਤਾ ਨਹੀਂ ਕਦੋਂ ਟਪਕ ਜਾਵਾਂ। ਦੋਹਾਂ ਨੇ ਪਟਾਰੀ ਸਮੇਟੀ ਤੇ ਮੁੜ ਮੇਰੀ ਝੋਲੀ 'ਚ ਰੱਖਤੀ ਸੀ। ਸਾਡੇ ਵਿਆਹ ਵਾਲੇ ਗਹਿਣੇ ਵੀ ਇੱਥੇ ਭਾਰਤ 'ਚ ਹੀ ਪਏ ਨੇ ਮੰਮਾ।
ਉੱਥੇ ਇਹਨਾਂ ਦਾ ਕੋਈ ਕੰਮ ਨਹੀਂ, ਤੁਸੀਂ ਇਹਨਾਂ ਨੂੰ ਅਦਲ-ਬਦਲ ਕਰਕੇ ਆਪ ਹੀ ਪਾ ਲਿਆ ਕਰੋ, ਥੋੜ੍ਹੀ ਹਵਾ ਤਾਂ ਲੱਗੂ। ਮੇਰੀ ਪਟਾਰੀ ਜਿਉਂ ਦੀ ਤਿਉਂ ਵਾਪਸ ਲੋਕਰ ਵਿੱਚ ਪਹੁੰਚ ਗਈ ਸੀ। ਦੋਹੇ ਜਵਾਈ ਵੀ ਮੇਰੀ ਬਰਾਬਰ ਪਰਵਾਹ ਕਰਦੇ। ਹੁਣੇ ਕੱਲ੍ਹ ਹੀ ਛੋਟੇ ਜਵਾਈ ਨੇ ਯਾਦ ਕਰਾਇਆ ਸੀ, ਮੰਮੀ ਤੁਹਾਡੇ ਰੂਟੀਨ ਚੈੱਕਅਪ ਦਾ ਸਮਾਂ ਹੋ ਗਿਆ, ਕੱਲ੍ਹ ਕਰਵਾ ਲਿਆਇਓ। ਗੁਰਮੀਤ ਨੂੰ ਕਹਿ ਦਿੱਤਾ ਹੈ ਨਾ? ਗੁਰਮੀਤ ਸਾਡਾ ਵਿਸ਼ਵਾਸਯੋਗ ਆਟੋ ਡਰਾਈਵਰ, ਕਦੇ ਵੀ ਕਿਤੇ ਵੀ ਫੋਨ ਕਰਕੇ ਸੱਦ ਲਓ ਉਹਨੂੰ, ਮਿੰਟਾਂ 'ਚ ਹਾਜ਼ਰ ਹੋ ਜਾਂਦਾ। ਸਾਰਾ ਸਮਾਂ ਬਰਾਬਰ ਮੇਰੇ ਨਾਲ ਵੀ ਰਹਿੰਦਾ, ਘਰ ਦਾ ਤਾਲਾ ਖੋਲ੍ਹ ਕੇ ਸਮਾਨ ਸਮੇਤ ਅੰਦਰ ਪਹੁੰਚਾ ਕੇ ਮੁੜਦਾ। ਅਗਲੇ ਦਿਨ ਉਹ ਸਮੇਂ ਸਿਰ ਆ ਗਿਆ, ਪਰ ਡਿਊਟੀ ਤੇ ਡਾਕਟਰ ਗੈਰ ਹਾਜ਼ਰ ਸੀ। ਮੈਨੂੰ ਬੈਂਚ ਤੇ ਬਿਠਾ ਕੇ ਉਹ ਡਾਕਟਰ ਦਾ ਪਤਾ ਕਰਨ ਚਲਾ ਗਿਆ। ਉਦੋਂ ਹੀ ਸਫੇਦ ਕੋਟ ਪਹਿਨੇ ਹੋਏ, ਗਲ ਵਿੱਚ ਸਟੈਥੋਸਕੋਪ ਲਟਕਾਈ ਉਹੀ ਨੌਜਵਾਨ ਮੈਨੂੰ ਨਜ਼ਰ ਆਇਆ। ਓ ਮਾਤਾ ਜੀ ਤੁਸੀਂ? ਸਭ ਠੀਕ ਤਾਂ ਹੈ? ਹਾਂ ਪੁੱਤ, ਬਸ ਰੂਟੀਨ ਚੈੱਕਅਪ ਲਈ ਆਈ ਹਾਂ, ਪਰ ਡਾਕਟਰ ਸੀਟ ਤੇ ਨਹੀਂ ਹੈਗਾ। ਕੌਣ? ਮਹਿਤਾ ਜੀ? ਉਹ ਤਾਂ ਅੱਜ ਛੁੱਟੀ ਤੇ ਨੇ। ਦਿਖਾਓ ਕਿਹੜੇ-ਕਿਹੜੇ ਟੈਸਟ ਨੇ, ਚੈੱਕਅਪ ਆਦਿ। ਉਹ ਕੁਝ ਦੇਰ ਪਰਚੀ ਪੜ੍ਹਦਾ ਰਿਹਾ ਤੇ ਇਹਨਾਂ ਚੋਂ ਦੋ ਤਾਂ ਮੈਂ ਕਰ ਸਕਦਾ, ਬਾਕੀ ਕਰਵਾ ਵੀ ਦੇਵਾਂਗਾ। ਚਲੋ ਤੁਸੀਂ ਮੇਰੇ ਨਾਲ ਚੱਲੋ। ਤਦੇ ਗੁਰਮੀਤ ਵੀ ਡਾਕਟਰ ਦੀ ਛੁੱਟੀ ਬਾਰੇ ਖਬਰ ਲੈ ਕੇ ਮੁੜ ਆਇਆ। ਮੈਂ ਗੁਰਮੀਤ ਨੂੰ ਸਾਰੀ ਗੱਲ ਦੱਸੀ ਤੇ ਪੁੱਛਿਆ, ਬੇਟਾ ਤੇਰਾ ਨਾਮ ਕੀ ਆ? ਜੀ ਮਨਪ੍ਰੀਤ ਸਿੰਘ। ਅੱਛਾ ਮਨਪ੍ਰੀਤ ਪੁੱਤ, ਆ ਡਰਾਈਵਰ ਨੂੰ ਮੈਂ ਕਿੰਨੀ ਦੇਰ ਬਾਅਦ ਬੁਲਾਵਾਂ? ਤੁਸੀਂ ਇਹਨੂੰ ਰਵਾਨਾ ਕਰ ਦਿਓ ਜੀ, ਟੈਸਟ ਹੋਣ ਤੱਕ ਲੰਚ ਟਾਈਮ ਹੋ ਜੂ। ਮੈਂ ਘਰ ਜਾਵਾਂਗਾ ਤਾਂ ਤੁਹਾਨੂੰ ਵੀ ਛੱਡ ਦੂੰਗਾ। ਘਰ ਪਹੁੰਚ ਕੇ ਖਾਣਾ ਖਾ ਕੇ ਮੈਂ ਪੈ ਗਈ। ਤਾਂ ਕੁਝ ਦੇਰ ਤੱਕ ਮੈਂ ਮਨਪ੍ਰੀਤ ਬਾਰੇ ਸੋਚਦੀ ਰਹੀ। ਕਿੰਨਾ ਵਧੀਆ ਮੁੰਡਾ ਹੈ, ਦਿਲ ਵੀ ਕਿੰਨਾ ਚੰਗਾ ਉਹਦਾ, ਓਨਾ ਹੀ ਪ੍ਰੋਫੈਸ਼ਨਲੀ ਸਾਊਂਡ ਵੀ। ਸਾਰਾ ਸਮਾਂ ਮਾਤਾ ਜੀ ਮਾਤਾ ਜੀ ਕਹਿ ਕੇ ਪੁਕਾਰਦਾ ਰਹਿੰਦਾ। ਹਸਪਤਾਲ ਵਿੱਚ ਸਾਰੇ ਮੈਨੂੰ ਉਹਦੀ ਸਗੀ ਮਾਂ ਸਮਝ ਕੇ ਟਰੀਟ ਕਰ ਰਹੇ ਸੀ, ਪਰ ਹੁਣ ਤੱਕ ਮੈਂ ਉਹਦੇ ਘਰ ਪਰਿਵਾਰ ਬਾਰੇ ਤਾਂ ਪੁੱਛਿਆ ਹੀ ਨਹੀਂ। ਵਿਆਹਿਆ ਹੈ ਕਿ ਨਹੀਂ, ਕੁਆਰਾ ਹੀ ਲੱਗਦਾ। ਚਲੋ ਕੱਲ੍ਹ ਨੂੰ ਉਹਦੇ ਘਰ ਹੋ ਕੇ ਆਉਂਦੀ ਹਾਂ, ਉਹਨੇ ਪਤਾ ਤਾਂ ਦੱਸਿਆ ਹੀ ਸੀ। ਅਗਲੇ ਦਿਨ ਮੈਂ ਲੱਭਦੀ ਲੱਭਦੀ ਉਹਦੇ ਘਰ ਪਹੁੰਚ ਗਈ। ਉਹ ਹਸਪਤਾਲ ਤੋਂ ਹਜੇ ਮੁੜਿਆ ਹੀ ਸੀ। ਮਾਤਾ ਜੀ ਤੁਸੀਂ? ਮੈਂ ਤਾਂ ਹੁਣੇ ਤੁਹਾਡੇ ਕੋਲ ਹੀ ਆ ਰਿਹਾ ਸੀ। ਇਹ ਤੁਹਾਡੀਆਂ ਦੋ ਰਿਪੋਰਟਾਂ ਤਾਂ ਆ ਗਈਆਂ ਜੋ ਠੀਕ ਨੇ, ਇੱਕ ਰਿਪੋਰਟ ਕੱਲ੍ਹ ਨੂੰ ਆਊਗੀ, ਮੈਂ ਪਹੁੰਚਾ ਦੂੰਗਾ। ਵੈਸੇ ਤੁਸੀਂ ਬੈਠੋ। ਉਸਨੇ ਕੁਰਸੀ ਤੇ ਖਿਲਰੇ ਕੱਪੜੇ ਸਮੇਟ ਕੇ ਜਗ੍ਹਾ ਬਣਾਈ। ਇਕੱਲਾ ਤਾਂ ਘਰ ਐਦਾਂ ਹੀ ਖਿਲਰਿਆ ਰਹਿੰਦਾ ਮੇਰਾ। ਕਿਉਂ, ਘਰ ਵਾਲੇ ਕਿੱਥੇ ਨੇ? ਮੰਮੀ ਪਾਪਾ ਤੇ ਵੱਡਾ ਭਰਾ, ਬਸ ਇਹੀ ਨੇ ਤਿੰਨੇ ਲੋਕ ਮੇਰੇ ਪਰਿਵਾਰ ਦੇ ਨਾਮ ਤੇ। ਵੱਡੇ ਭਰਾ ਨੂੰ ਇੱਕ ਗੰਭੀਰ ਬਿਮਾਰੀ ਆ, ਮੈਡੀਕਲ ਸ਼ਬਦਾਂ 'ਚ ਤੁਸੀਂ ਸਮਝ ਨਹੀਂ ਸਕੋਗੇ। ਸਾਦੀ ਭਾਸ਼ਾ 'ਚ ਆਪਣੇ ਰੋਜ਼ਾਨਾ ਕੰਮਾਂ ਲਈ ਉਹ ਮੰਮੀ ਪਾਪਾ ਤੇ ਨਿਰਭਰ ਨੇ।
ਪਾਪਾ ਰਿਟਾਇਰ ਹੋ ਚੁੱਕੇ ਨੇ। ਵੱਡੀਆਂ ਉਮੀਦਾਂ ਨਾਲ ਮਕਾਨ ਵੇਚ ਕੇ ਪੈਸੇ ਜੋੜ ਕੇ ਮੇਰੇ ਭਰਾ ਨੂੰ ਇਲਾਜ ਲਈ ਵਿਦੇਸ਼ ਲੈ ਕੇ ਗਏ ਹੋਏ ਨੇ। ਉਹ ਚਾਹੁੰਦੇ ਨੇ ਕਿ ਮੈਂ ਵੀ ਉੱਥੇ ਸੈਟਲ ਹੋ ਜਾਂ। ਜਿੰਨਾ ਪੈਸਾ ਮੈਂ ਉੱਥੇ ਕਮਾ ਸਕਦਾ, ਓਨਾ ਮੈਂ ਇੱਥੇ ਜ਼ਿੰਦਗੀ ਭਰ ਨਹੀਂ ਕਮਾ ਸਕਦਾ। ਪਰ ਮੈਂ ਆਪਣੀ ਪ੍ਰਤਿਭਾ ਦਾ ਲਾਭ ਆਪਣੇ ਦੇਸ਼ ਲਈ ਕਰਨਾ ਚਾਹੁੰਦਾ, ਜਿੱਥੇ ਮੈਂ ਜੰਮਿਆ, ਪਲਿਆ, ਵਧਿਆ, ਸਿੱਖਿਆ ਪ੍ਰਾਪਤ ਕੀਤੀ। ਦੇਸ਼ ਨੂੰ ਕੁਝ ਦੇਣ ਦਾ ਸਮਾਂ ਆਇਆ ਤਾਂ ਮੈਂ ਛੱਡ ਕੇ ਚਲਾ ਜਾਵਾਂ? ਪਰ ਮਾਂ-ਬਾਪ ਤੇ ਵੱਡੇ ਭਰਾ ਪ੍ਰਤੀ ਵੀ ਮੇਰਾ ਫਰਜ਼ ਬਣਦਾ ਹੈ ਜੀ। ਮੈਂ ਇੱਥੇ ਇੱਕ ਕਿਰਾਏ ਦੇ ਕਮਰੇ 'ਚ ਗੁਜ਼ਾਰਾ ਕਰ ਰਿਹਾ। ਹਸਪਤਾਲ ਤੋਂ ਇਲਾਵਾ ਪ੍ਰਾਈਵੇਟ ਕਲੀਨਿਕ 'ਚ ਵੀ ਕੰਮ ਕਰਕੇ ਪੈਸੇ ਜੋੜਦਾ, ਉਹਨਾਂ ਨੂੰ ਭੇਜਦਾ। ਮੈਂ ਕਿਸੇ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਬਸ ਦੇਸ਼ ਤੇ ਵੱਡਿਆਂ ਪ੍ਰਤੀ ਆਪਣਾ ਫਰਜ਼ ਨਿਭਾ ਰਿਹਾ। ਮਨਪ੍ਰੀਤ ਦੀਆਂ ਗੱਲਾਂ ਸੁਣ ਕੇ ਮੈਂ ਮੰਤਰ ਮੁਗਧ ਹੋ ਗਈ। ਉਹਨੇ ਮੇਰਾ ਵਿਸ਼ਵਾਸ ਜਿੱਤ ਲਿਆ ਸੀ। ਜੇ ਮੇਰਾ ਕੋਈ ਪੁੱਤ ਹੁੰਦਾ ਤਾਂ ਯਕੀਨਨ ਮਨਪ੍ਰੀਤ ਵਰਗਾ ਹੁੰਦਾ। ਉਹੀ ਸੋਚਣ ਦਾ ਅੰਦਾਜ਼, ਉਹੀ ਸੰਸਕਾਰ, ਮਾਨੋ ਮੇਰੇ ਕੋਲੋਂ ਸਿੱਖ ਕੇ ਵੱਡਾ ਹੋਇਆ ਹੋਵੇ। ਹੁਣ ਮੈਂ ਅਕਸਰ ਕੁਝ ਨਾ ਕੁਝ ਖਾਸ ਬਣਾ ਕੇ ਉਹਨੂੰ ਫੋਨ ਕਰ ਦਿੰਦੀ, ਉਹਦੇ ਫਟੇ ਕੱਪੜੇ ਸਿਉਂ ਦਿੰਦੀ, ਕਦੇ-ਕਦੇ ਜਾ ਕੇ ਉਹਦਾ ਕਮਰਾ ਵੀ ਠੀਕ ਕਰ ਆਉਂਦੀ। ਉਹ ਵੀ ਪੁੱਤ ਵਾਂਗ ਮੇਰੀ ਸੰਭਾਲ ਕਰਦਾ। ਮੇਰੇ ਬੁਖਾਰ ਵਿੱਚ ਉਹ ਸਾਰੀ ਸਾਰੀ ਰਾਤ ਮੇਰੇ ਸਿਰਹਾਣੇ ਬੈਠਾ ਰਹਿੰਦਾ, ਪਾਣੀ ਦੀਆਂ ਪੱਟੀਆਂ ਬਦਲਦਾ ਰਹਿੰਦਾ। ਇੱਕ ਦਿਨ ਮਨਪ੍ਰੀਤ ਕੁਝ ਦਿਨ ਲਈ ਨਾ ਆਇਆ। ਮੈਂ ਵਿਆਕੁਲ ਹੋ ਗਈ। ਖੀਰ ਬਣਾ ਕੇ ਮੈਂ ਉਹਨੂੰ ਫੋਨ ਕੀਤਾ। ਫੋਨ ਉਹਦੇ ਦੋਸਤ ਅਮਰਜੀਤ ਨੇ ਚੁੱਕਿਆ। ਉਹਨੇ ਦੱਸਿਆ ਕਿ ਮਨਪ੍ਰੀਤ ਆਪਰੇਸ਼ਨ ਥੀਏਟਰ 'ਚ ਆ, ਉਹ ਕਾਫੀ ਦਿਨਾਂ ਤੋਂ ਘਰ ਹੀ ਨਹੀਂ ਆ ਰਿਹਾ। ਉਹਦੀ ਤਬੀਅਤ ਤਾਂ ਠੀਕ ਹੈ ਨਾ? ਮੈਂ ਆਪਣੀ ਬੇਚੈਨੀ ਲੁਕਾ ਨਾ ਸਕੀ। ਉਹਦੀ ਤਬੀਅਤ ਤਾਂ ਠੀਕ ਹੈ ਨਾ? ਮੈਂ ਆਪਣੀ ਬੇਚੈਨੀ ਲੁਕਾ ਨਾ ਸਕੀ। ਹਾਂ ਹਾਂ, ਠੀਕ ਹੀ ਹੈ। ਉਹ ਤਾਂ ਰਮਨਦੀਪ ਵਾਲੇ ਮਾਮਲੇ ਕਾਰਨ ਪਰੇਸ਼ਾਨ ਚੱਲ ਰਿਹਾ ਹੈ। ਇਹ ਰਮਨਦੀਪ ਕੌਣ? ਉਹਨੇ ਤੁਹਾਨੂੰ ਨਹੀਂ ਦੱਸਿਆ? ਮੇਰੇ ਕੋਲ ਤਾਂ ਕਹਿ ਰਿਹਾ ਸੀ ਕਿ ਅਸੀਂ ਇੱਕ ਦੂਜੇ ਨਾਲ ਸਭ ਗੱਲਾਂ ਸਾਂਝੀਆਂ ਕਰਦੇ ਹਾਂ। ਫਿਰ ਰਹਿਣ ਦੋ, ਉਹ ਮੇਰੇ ਨਾਲ ਗੁੱਸੇ ਹੋਊਗਾ। ਨਹੀਂ, ਤੈਨੂੰ ਮੇਰੀ ਸਹੁੰ, ਮੈਨੂੰ ਪੂਰੀ ਗੱਲ ਦੱਸ। ਆਂਟੀ, ਰਮਨਦੀਪ ਸਾਡੇ ਬੌਸ ਦੀ ਧੀ ਆ। ਬੌਸ ਉਹਦਾ ਵਿਆਹ ਮਨਪ੍ਰੀਤ ਨਾਲ ਕਰਾ ਕੇ ਮਨਪ੍ਰੀਤ ਨੂੰ ਅੱਗੇ ਦੀ ਪੜ੍ਹਾਈ ਲਈ ਵਿਦੇਸ਼ ਭੇਜਣਾ ਚਾਹੁੰਦਾ, ਪਰ ਉਹ ਆਪਣੇ ਸਿਧਾਂਤਾਂ ਤੇ ਅੜਿਆ ਪਿਆ। ਨਾ ਤਾਂ ਉਹ ਰਮਨਦੀਪ ਵਰਗੀ ਆਧੁਨਿਕ ਤੇ ਮਾਡਰਨ ਕੁੜੀ ਨਾਲ ਵਿਆਹ ਲਈ ਤਿਆਰ ਆ ਤੇ ਨਾ ਹੀ ਵਿਦੇਸ਼ ਜਾ ਕੇ ਸੈਟਲ ਹੋਣ ਲਈ ਤਿਆਰ ਹੈ। ਇਹ ਗੱਲ ਸੁਣ ਕੇ ਮੇਰੀ ਸਾਹ ਅਟਕਣ ਲੱਗ ਪਈ। ਫੇਰ ਕੀ, ਬੌਸ ਨੇ ਉਹਨੂੰ ਕਿਸੇ ਵਿਗੜੇ ਕੇਸ 'ਚ ਫਸਾਤਾ। ਇੱਕ ਦੋ ਦਿਨ ਵਿੱਚ ਉਹਦੇ ਸਸਪੈਂਸ਼ਨ ਦੇ ਹੁਕਮ ਆਉਣ ਵਾਲੇ ਨੇ। ਅਸੀਂ ਤਾਂ ਸਮਝਾ ਰਹੇ ਹਾਂ ਕਿ ਬਦਨਾਮੀ ਤੋਂ ਚੰਗਾ ਹੈ ਕਿ ਪਹਿਲਾਂ ਪਹਿਲਾਂ ਅਸਤੀਫਾ ਦੇ ਦੇ ਤੇ ਆਪਣਾ ਛੋਟਾ ਜਿਹਾ ਨਰਸਿੰਗ ਹੋਮ ਖੋਲ੍ਹ ਲਾ। ਸਹੀ ਹੈ, ਮੈਂ ਵੀ ਅਮਰਜੀਤ ਦੀਆਂ ਗੱਲਾਂ ਨਾਲ ਸਹਿਮਤ ਸੀ। ਪਰ ਆਂਟੀ, ਪੈਸਿਆਂ ਦੀ ਸਮੱਸਿਆ ਹੈ ਨਾ। ਮਨਪ੍ਰੀਤ ਵਰਗਾ ਖੁਦਦਾਰ ਮੁੰਡਾ ਕਿਸੇ ਅੱਗੇ ਹੱਥ ਵੀ ਨਹੀਂ ਨਾ ਫੈਲਾਏਗਾ।
ਅੱਛਾ, ਉਹਨੂੰ ਸ਼ਾਮ ਨੂੰ ਘਰ ਭੇਜੀਂ, ਮੈਂ ਉਹਦੇ ਲਈ ਖੀਰ ਬਣਾਈ ਆ। ਸ਼ਾਮ ਨੂੰ ਉਦਾਸ ਚਿਹਰੇ ਤੇ ਫਟੇ ਬੁੱਲ੍ਹਾਂ ਨਾਲ ਮਨਪ੍ਰੀਤ ਕਮਰੇ 'ਚ ਦਾਖਲ ਹੋਇਆ ਤਾਂ ਮੈਂ ਸਮਝ ਗਈ ਕਿ ਉਹ ਅਸਤੀਫਾ ਦੇ ਕੇ ਆ ਰਿਹਾ ਹੈ। ਮੈਂ ਉਹਦੇ ਹੱਥ ਮੂੰਹ ਧੋਤੇ, ਖੀਰ ਦੀ ਕਟੋਰੀ ਅੱਗੇ ਕਰਤੀ। ਉਹ ਚੁੱਪਚਾਪ ਖੀਰ ਖਾਣ ਲੱਗ ਪਿਆ। ਮੈਨੂੰ ਉਹ 'ਤੇ ਬਹੁਤ ਲਾਡ ਆ ਰਿਹਾ ਸੀ। ਉਹਦੇ ਵਾਲਾਂ 'ਚ ਉਂਗਲਾਂ ਫੇਰਦੀ ਹੋਈ ਮੈਂ ਕਿਹਾ, ਤੂੰ ਅਸਤੀਫਾ ਦੇ ਕੇ ਆਇਆ? ਹਾਂ, ਤੁਹਾਨੂੰ ਕਿਹਨੇ ਦੱਸਿਆ? ਉਹ ਹੈਰਾਨ ਹੋ ਗਿਆ। ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ। ਆਪਣੀ ਇੰਨੀ ਵੱਡੀ ਪਰੇਸ਼ਾਨੀ ਤੂੰ ਮੇਰੇ ਨਾਲ, ਯਾਨੀ ਆਪਣੀ ਮਾਂ ਤੋਂ ਲੁਕਾਈ। ਤੂੰ ਆਪਣਾ ਨਰਸਿੰਗ ਹੋਮ ਖੋਲ੍ਹ, ਪੈਸੇ ਮੈਂ ਦੇਵਾਂਗੀ। ਨਗਦ ਤਾਂ ਘੱਟ ਆ ਮੇਰੇ ਕੋਲ, ਗਹਿਣੇ ਦੇ ਦੇਵਾਂਗੀ। ਨਹੀਂ ਮਾਤਾ ਜੀ ਨਹੀਂ, ਮੈਂ ਤੁਹਾਡੇ ਤੋਂ ਪੈਸੇ ਕਿਉਂ ਲੈਵਾਂ? ਕੀ ਮੈਨੂੰ ਆਪਣੀ ਮਾਂ ਨਹੀਂ ਮੰਨਦਾ? ਇਹ ਇੱਕ ਮਾਂ ਦੀ ਪੁਕਾਰ ਆ। ਉਹ ਸਾਰੀ ਰਾਤ ਮੇਰੇ ਸਿਰਹਾਣੇ ਬੈਠਣਾ, ਦਵਾਈਆਂ ਲਿਆਉਣੀਆਂ, ਦੇਣੀਆਂ, ਬੁਖਾਰ ਨਾਪਣਾ, ਦਲੀਆ ਬਣਾਉਣਾ। ਪਰ ਮੈਂ ਇਹ ਸਭ ਕਿਵੇਂ ਚੁਕਾਊਂਗਾ ਮਾਤਾ? ਚੁਕਾਉਣ ਦੀ ਵੀ ਕੋਈ ਲੋੜ ਨਹੀਂ। ਨਹੀਂ ਨਹੀਂ, ਫਿਰ ਮੈਂ ਇਹ ਸਭ ਨਹੀਂ ਲਵਾਂਗਾ। ਅੱਛਾ ਬਾਬਾ, ਉਧਾਰ ਸਮਝ ਕੇ ਲੈ ਲਾ, ਹੌਲੀ ਹੌਲੀ ਵਾਪਸ ਕਰ ਦੀਂ। ਤੇਰੇ ਵਰਗਾ ਖੁਦਦਾਰ ਬੰਦਾ ਕਦੇ ਨਹੀਂ ਝੁਕੇਗਾ, ਮੈਨੂੰ ਪਤਾ। ਮੈਂ ਕੱਲ੍ਹ ਹੀ ਬੈਂਕ ਤੋਂ ਸਾਰਾ ਪੈਸਾ ਕਢਵਾਉਣੀ ਆ। ਹੁਣ ਮੁਸਕਰਾ ਕੇ ਇੱਕ ਕਟੋਰੀ ਖੀਰ ਹੋਰ ਖਾ ਲਾ। ਅਗਲੇ ਦਿਨ ਖੁਸ਼ੀ-ਖੁਸ਼ੀ ਬੈਂਕ ਤੋਂ ਗਹਿਣਿਆਂ ਦੀ ਪਟਾਰੀ ਤੇ ਢੇਰ ਸਾਰੀ ਨਗਦੀ ਲੈ ਕੇ ਮੈਂ ਬਾਹਰ ਨਿਕਲੀ। ਮਨਪ੍ਰੀਤ ਆਊਗਾ ਤਾਂ ਕਿੰਨਾ ਖੁਸ਼ ਹੋਊਗਾ। ਅਗਲੇ ਹੀ ਪਲ ਮੈਨੂੰ ਖਿਆਲ ਆਇਆ ਕਿ ਮਨਪ੍ਰੀਤ ਅਸਤੀਫਾ ਦੇ ਚੁੱਕਿਆ, ਫਿਰ ਤਾਂ ਉਹ ਘਰੇ ਹੀ ਹੋਊਗਾ। ਮੈਂ ਗੁਰਮੀਤ ਨੂੰ ਆਟੋ ਉੱਧਰ ਮੋੜਨ ਲਈ ਕਿਹਾ ਤੇ ਅੱਗੇ ਦੇਖਿਆ ਦਰਵਾਜ਼ਾ ਖੁੱਲ੍ਹਾ ਸੀ। ਬੈਗ ਲੈ ਕੇ ਦਰਵਾਜ਼ੇ ਕੋਲ ਪਹੁੰਚਦਿਆਂ ਹੀ ਮੇਰੇ ਕਦਮ ਠਿਠਕ ਗਏ। ਮਨਪ੍ਰੀਤ ਤੇ ਅਮਰਜੀਤ ਦੀ ਗੱਲਬਾਤ ਸਾਫ਼ ਸੁਣਾਈ ਦੇ ਰਹੀ ਸੀ। ਕੀ ਫਸਾਇਆ ਯਾਰ ਤੂੰ ਬੁੱਢੀ ਨੂੰ, ਕੱਲ੍ਹ ਨੂੰ ਸਾਰਾ ਪੈਸਾ ਗਹਿਣੇ ਲੈ ਕੇ ਤੂੰ ਵਿਦੇਸ਼ ਰਫੂ ਚੱਕਰ ਹੋ ਜਾਏਗਾ। ਉੱਥੇ ਮਾਈਕਲ ਨਾਲ ਨਰਸਿੰਗ ਹੋਮ ਦੀ ਪਾਰਟਨਰਸ਼ਿਪ 'ਚ ਕਰੋੜਾਂ ਕਮਾਏਂਗਾ, ਕਰੋੜਾਂ। ਕੀ ਕੀ ਕਹਾਣੀਆਂ ਘੜੀਆਂ ਯਾਰ ਤੂੰ ਵੀ, ਕਿਵੇਂ ਕਿਵੇਂ ਨਾਟਕ ਕੀਤੇ ਤੂੰ ਬੁੱਢੀ ਨੂੰ ਭਾਵੁਕ ਤੌਰ ਤੇ ਬਲੈਕਮੇਲ ਕਰਨ ਲਈ। ਮੇਰੇ ਲਈ ਵੀ ਕੋਈ ਅਜਿਹੀ ਬੁੱਢੀ ਫਸਾ ਦੇ, ਮੈਂ ਵੀ ਉੱਥੇ ਜਾ ਕੇ ਤੈਨੂੰ ਜੁਆਇਨ ਕਰ ਲਵਾਂ। ਆਖਿਰ ਤੇਰੇ ਕਹੇ ਤੋਂ ਤਾਂ ਮੈਂ ਰਮਨਦੀਪ ਵਾਲੀ ਕਹਾਣੀ ਸੁਣਾ ਕੇ ਮੈਂ ਵੀ ਤਾਂ ਤੇਰੀ ਮਦਦ ਕੀਤੀ ਆ। Sure sure, why not? Manpreet ਦੀ ਖੁਸ਼ੀ ਵਿੱਚ ਡੁੱਬੀ ਲੜਖੜਾਉਂਦੀ ਆਵਾਜ਼ ਉੱਭਰੀ। ਸ਼ਾਇਦ ਉਹਨੇ ਪੀਤੀ ਹੋਈ ਵੀ ਸੀ। ਵੈਸੇ ਇਹੀ ਮੁਰਗੀ ਕੀ ਬੁਰੀ ਆ, ਮੇਰੇ ਭੱਜ ਜਾਣ ਤੋਂ ਬਾਅਦ ਤੂੰ ਇਹਦੇ ਹੰਝੂ ਪੂੰਝਦੀ, ਮੈਨੂੰ ਖੂਬ ਗਾਲਾਂ ਕੱਢੀਂ ਕਿ ਉਹ ਤਾਂ ਭੇਡ ਦੀ ਖੱਲ 'ਚ ਭੇੜੀਆ ਨਿਕਲਿਆ ਵਗੈਰਾ ਵਗੈਰਾ। ਬੁੱਢੀ ਕੋਲ ਖਜ਼ਾਨਾ ਹੈ, ਧੀਆਂ ਦੇ ਗਹਿਣੇ ਵੀ ਰੱਖੇ ਹੋਏ ਨੇ, ਬਹੁਤ ਜਲਦੀ ਭਾਵਨਾ 'ਚ ਬਹਿ ਜਾਂਦੀ ਆ। ਤੈਨੂੰ ਥੋੜ੍ਹਾ ਸਮਾਂ ਤਾਂ ਲੱਗ ਸਕਦਾ, ਕਿਉਂਕਿ ਦੁੱਧ ਦਾ ਸੜਿਆ ਛਾਣ ਨੂੰ ਵੀ ਫੂਕ ਫੂਕ ਕੇ ਪੀਂਦਾ। ਦੋਹਾਂ ਦਾ ਸਾਂਝਾ ਠਹਾਕਾ ਮੇਰੇ ਕੰਨਾਂ ਨੂੰ ਬਰਛੀ ਵਾਂਗ ਵਿੰਨ੍ਹਿਆ ਗਿਆ। ਮੇਰੇ ਕਦਮ ਜੋ ਮੁੜੇ ਤਾਂ ਆਟੋ ਤੱਕ ਆ ਕੇ ਰੁਕੇ। ਗੁਰਮੀਤ, ਵਾਪਸ ਬੈਂਕ ਲੈ ਚੱਲ।
ਬੈਗ ਨੂੰ ਮਜ਼ਬੂਤੀ ਨਾਲ ਫੜਦਿਆਂ ਮੈਂ ਸਖਤੀ ਨਾਲ ਕਿਹਾ। ਮੇਰਾ ਸਭ ਕੁਝ ਲੁੱਟਣੋਂ ਬਚ ਗਿਆ ਸੀ। ਮੈਨੂੰ ਖੂਬ ਖੁਸ਼ ਹੋਣਾ ਚਾਹੀਦਾ ਸਮਕਾ, ਪਰ ਮੇਰੀਆਂ ਅੱਖਾਂ 'ਚੋਂ ਤਾਂ ਅਣਥੱਕ ਹੰਝੂ ਟਪਕ ਰਹੇ ਸੀ। ਇੰਨਾ ਦੁੱਖ ਤਾਂ ਮੈਨੂੰ ਸੋਨੇ ਦੀ ਚੇਨ ਖੁਸਣ ਤੇ ਵੀ ਨਹੀਂ ਸੀ ਹੋਇਆ। ਕਿ ਔਰਤਾਂ ਨੂੰ ਰੱਬ ਨੇ ਇੰਨਾ ਸਰਲ ਤੇ ਭਾਵੁਕ ਬਣਾਇਆ ਜੋ ਕਿਸੇ ਦੇ ਵੀ ਛਲ ਤੇ ਧੋਖੇ 'ਚ ਆਸਾਨੀ ਨਾਲ ਫਸ ਜਾਂਦੀਆਂ ਨੇ? ਜਾਂ ਮੈਂ ਹੀ ਇੰਨੀ ਵੱਡੀ ਮੂਰਖ ਹਾਂ? ਮੇਰੀਆਂ ਧੀਆਂ ਸੱਚ ਹੀ ਕਹਿੰਦੀਆਂ ਨੇ ਕਿ ਮੈਨੂੰ ਉਹਨਾਂ ਦੇ ਕੋਲ ਚਲੇ ਜਾਣਾ ਚਾਹੀਦਾ। ਸਾਡੇ ਆਲੇ ਦੁਆਲੇ ਮਨਜੀਤ ਵਰਗੇ ਲੱਖਾਂ ਲੋਕ ਮੌਜੂਦ ਨੇ ਜੋ ਹਮੇਸ਼ਾ ਤੁਹਾਨੂੰ ਲੁੱਟਣ ਦੀ ਤਾਕ 'ਚ ਬੈਠੇ ਰਹਿੰਦੇ ਨੇ। ਕਿਸੇ ਦੀ ਮਦਦ ਕਰਨਾ ਮਾੜੀ ਗੱਲ ਨਹੀਂ, ਪਰ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਘਾਤਕ ਸਿੱਧ ਹੋ ਸਕਦਾ ਹੈ। ਆਡੀਓ ਪੰਜਾਬੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜੇ ਤੁਹਾਡੇ ਨਾਲ ਵੀ ਕੋਈ ਅਜਿਹਾ ਐਕਸਪੀਰੀਅੰਸ ਹੋਇਆ ਤਾਂ ਉਹ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਤੁਹਾਡੀ ਹੱਡ ਬੀਤੀ ਸੁਣ ਕੇ ਕਿਸੇ ਨੂੰ ਕੋਈ ਮਦਦ ਮਿਲ ਸਕੇ। ਧੰਨਵਾਦ ਜੀ।